ਜਿਸ ਦੇ ਵਿੱਚ ਪੂਰੇ ਇਲਾਕੇ ਦੇ ਨੌਜਵਾਨ, ਪਤਵੰਤੇ ਸੱਜਣ, ਬਲੱਡ ਮੋਟੀਵੇਟਰ, ਬਲੱਡ ਡੋਨਰ ਸਾਂਝੇ ਤੌਰ ਤੇ ਆ ਕੇ ਸ਼ਮੂਲੀਅਤ ਕੀਤੀ। ਬਹੁਤ ਹੀ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟਨ ਧੰਨਵਾਦ। ਅੱਡਾ ਕਮੇਟੀ, ਅੱਡਾ ਸਮੂਹ ਦੁਕਾਨਦਾਰ, Lovely brother, Parmar electronic, Lovely electronic, ਜਿਨ੍ਹਾਂ ਜਿਨ੍ਹਾਂ ਵੀ ਸੱਜਣਾ ਨੇ, ਅਹ ਸੈਲੇ ਵਾਲੇ ਭਾਜੀ, ਸਾਰੇ ਸ਼ੈਲੀ ਭਾਜੀ, ਹੋਰ ਸਾਰੇ ਵੀ ਗੁਪਤ ਜਿਨ੍ਹਾਂ ਨੇ ਵੀ ਦਾਨ ਕੀਤਾ, ਜਿਨ੍ਹਾਂ ਦੀ ਵੀ ਤਿਲ ਫੁੱਲ ਭੇਟਾ ਆਈ ਆ, ਉਹਨਾਂ ਦੇ ਨਾਲ ਅਸੀਂ ਸਫਲ ਹੋਇਆ ਕੈਂਪ। ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਕੋਟਨ ਕੋਟਨ ਧੰਨਵਾਦ, ਸ਼ੁਕਰਾਨਾ ਇਸ ਬਲੱਡ ਕੈਂਪ ਨੂੰ ਸਫਲ ਬਣਾਉਣ ਲਈ ਸਾਰੇ ਪਰਿਵਾਰ ਮੈਂਬਰਾਂ ਦਾ ਬਹੁਤ ਬਹੁਤ ਸਹਿਯੋਗ।
ਨਹੀਂ, ਜਿਹੜਾ ਜਿਹੜਾ ਅਸੀਂ ਕਰਦੇ ਆ ਔਰ ਉਹ ਦੂਸਰੇ ਨੂੰ ਜਾਂਦਾ। ਭਾਵੇਂ ਕਿ ਅਸੀਂ ਬਹੁਤ ਸਾਰੇ ਦਾਨ ਕਰਦੇ ਆ, ਪਰ ਜਿਹੜਾ ਖੂਨ ਆ, ਇੱਕ ਬੋਤਲ ਦਾਨ ਕੀਤੀ ਹੋਈ ਬਹੁਤ ਸਾਰੇ ਮਰੀਜ਼ਾਂ ਦੀ ਜਾਨ ਬਚਾਉਂਦੀ ਆ। ਸਾਨੂੰ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ, ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਨੇ। ਮੈਂ ਪ੍ਰਧਾਨ ਜੀ ਨੂੰ, ਸਾਰੀ ਟੀਮ ਨੂੰ ਮੁਬਾਰਕਾਂ ਦਿੰਦਾ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਸਾਰਿਆਂ ਨੇ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਿਆ।